ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਬਰਸਾਤ ਕਾਰਨ ਜਿੱਥੇ ਨਦੀਆਂ ਨਾਲੇ ਪੂਰੇ ਉਫਾਨ ਤੇ ਨੇ, ਤਾਂ ਉੱਥੇ ਹੀ ਡੈਮ ਵੀ ਭਰੇ ਹੋਏ ਨੇ। ਮਾਮਲਾ ਹੈ ਕਲਾਨੌਰ ਦਾ, ਜਿੱਥੇ ਕਿ ਇੱਥੋਂ ਗੁਜ਼ਰਦੇ ਕਿਰਨ ਨਾਲੇ ਦੇ ਵਿੱਚ ਪਾਣੀ ਦਾ ਪੱਧਰ ਉੱਚਾ ਹੋਣ ਦੇ ਕਾਰਨ ਨੇੜੇ ਦੇ ਗੁੱਜਰਾਂ ਦੇ ਡੇਰੇ ਪੂਰੀ ਤਰ੍ਹਾਂ ਦੇ ਨਾਲ ਡੁੱਬੇ ਹੋਏ ਵਿਖਾਈ ਦੇ ਰਹੇ ਨੇ ਤੇ ਪੁਲਿਸ ਵੱਲੋਂ ਇਹਨਾਂ ਡੇਰਿਆਂ ਦੇ ਮਾਲਕਾਂ ਨੂੰ ਖਾਲੀ ਕਰਨ ਦੇ ਲਈ ਆਖਿਆ ਗਿਆ। ਇਸ ਕਾਰਨ ਗੁੱਜਰ ਆਪਣੇ ਡੇਰੇ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਗਏ ਨੇ ਤੇ ਉੱਥੇ ਹੀ ਨਾਲੇ ਵਿੱਚ ਜ਼ਿਆਦਾ ਪਾਣੀ ਆਉਣ ਕਾਰਨ ਕਿਸਾਨਾਂ ਦੀਆਂ ਫਸਲਾਂ ਵੀ ਖਰਾਬ ਹੋਈਆਂ ਦੱਸੀਆਂ ਜਾ ਰਹੀਆਂ ਨੇ। ਸਥਾਨਕ ਲੋਕਾਂ ਦੇ ਮੁਤਾਬਿਕ ਹਰ ਸਾਲ ਇਸ ਨਾਲੇ ਦੇ ਵਿੱਚ ਪਾਣੀ ਆਉਣ ਕਾਰਨ ਫਸਲਾਂ ਦਾ ਨੁਕਸਾਨ ਹੁੰਦਾ ਹੈ, ਲੇਕਿਨ ਪੰਚਾਇਤ ਦੇ ਕੋਲ ਕਰੋੜਾਂ ਰੁਪਏ ਦੀ ਆਮਦਨ ਹੋਣ ਦੇ ਬਾਵਜੂਦ ਨਾਲੇ ਦੀ ਸਫਾਈ ਨਹੀਂ ਕਰਵਾਈ ਜਾਂਦੀ।
ਸ਼ਹਿਰਾਂ ਦੇ ਵਿੱਚ ਸਾਡਾ ਕੋਈ ਬਾ- ਬਿੱਲ ਬਾਲੀ ਵੀ ਹੈ ਨਹੀਂ ਕੋਈ ਵੀ। ਸਾਨੂੰ ਗਰੀਬ ਬੰਦੇ ਆ, ਸਾਡੇ ਗੌਰਮੈਂਟ ਨੂੰ ਅਪੀਲ ਕਰਨੇ ਆ ਅਸੀਂ, ਸਾਡੇ ਵਾਸਤੇ ਕੋਈ, ਅਸੀਂ ਵੋਟਾਂ ਵੀ ਦਿੰਦੇ ਹਾਂ, ਸਾਡੀ ਕੋਈ ਮਦਦ ਨਹੀਂ ਕੀਤੀ ਗੌਰਮੈਂਟ ਨੇ।
ਉਹ ਪਾਣੀ ਕਦੋਂ ਦਾ ਆਇਆ ਇੱਥੇ?
ਪਾਣੀ ਇੱਥੇ ਆ ਜਾ ਹਫ਼ਤਾ ਹੋ ਗਿਆ ਪਾਣੀ ਨੂੰ। ਕਦੇ ਕਿੱਥੇ ਜਾਈਏ, ਕਿੱਥੇ ਬਈਏ, ਅਗਲੇ ਵੇਲੇ ਕਿਹੜੇ ਕਿਹੜੇ ਢੱਠੇ ਖੂਹ 'ਚ ਜਾਈਏ।
ਤੁਹਾਡੇ ਪਰਿਵਾਰ ਕਿੰਨੇ ਨੇ ਇੱਥੇ?
ਪਰਿਵਾਰ ਸਾਡੇ ਇੱਥੇ ਕੋਈ ਛੇ ਕੁ ਬੰਦੇ ਆ। ਉਹ ਇੱਥੇ ਪਾਰ ਹੀ ਖਲੋਤੇ ਨੇ, ਇੱਥੇ ਉਹ ਸੜਕਾਂ ਦੇ ਖ- ਖੱਜਲ ਹੋਣ ਡੇ ਨੇ।
ਜੀ।
ਕੀ ਕਰੀਏ ਅਸੀਂ? ਦਸ ਮਿੰਟ ਇੱਥੇ ਪੱਠੇ ਖਵਾਲ ਕੇ ਵੀ ਅੱਗੇ ਪੱਠੇ ਖਵਾਲਣ ਨੂੰ ਜਗ੍ਹਾ ਨਹੀਂ ਕਿਤੇ, ਇੱਥੇ ਪੱਠੇ ਖਵਾਲ ਕੇ ਲੈ ਜਾਣੇ ਨੇ ਉੱਧਰ ਹੀ, ਉਹ ਸੜਕਾਂ ਦੇ ਬੰਨ੍ਹਣੇ, ਉੱਧਰ ਵੀ ਲੋਕ ਨਹੀਂ ਬੰਨਣ ਨਹੀਂ ਦਿੰਦੇ ਕਿਤੇ, ਜਗ੍ਹਾ ਹੀ ਹੈ ਨਹੀਂ ਬੰਨਣ ਨੂੰ, ਕ- ਲੋਕ ਵੀ ਕੀ ਕਰਨ।
ਕਿਉਂਕਿ ਜੇ ਮੰਨ ਲਓ ਅਚਾਨਕ ਪਾਣੀ ਆ ਜਾਂਦਾ, ਤੁਹਾਨੂੰ ਮੁਸ਼ਕਲ ਬਣ ਜਾਣੀ ਤੁਹਾਡੇ ਵਾਸਤੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੇ ਸਾਡੇ ਬਾ ਸਾਡੇ ਬਾਰੇ 'ਚ ਗੌਰਮੈਂਟ ਕੋਈ ਸੋਚੇ ਵੀ ਸਾਨੂੰ ਕੋਈ ਅ, ਜਗ੍ਹਾ ਕੋਈ ਬਹਿਣ ਨੂੰ ਦੋ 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 ਕਨਾਲਾਂ ਦੇ ਦੇ ਬਹਿਣ ਨੂੰ, ਅਸੀਂ ਕਿਤੇ ਖਦਾ ਅਸੀਂ ਆਪਣੇ ਜੀ ਕਿੱਦਾਂ ਪਾਲਾਂਗੇ? ਜੇ ਰੁੜ ਕੇ ਮਰ ਜਾਂਗੇ, ਕੀ ਕਰਾਂਗੇ?
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਪੰਚਾਇਤ ਦਾ ਰਕਬਾ ਸਾਰਾ ਰੜਿਆਣੇ ਤੋਂ ਸਾਲੇ ਚੱਕ ਜੀਓ ਜਲਾਈ ਦਾ ਸਾਰਾ ਸੜਕ ਦੇ ਨਾਲ ਇੱਕ ਖਾਲ ਪੁੱਟਿਆ, ਉਹਦੇ ਥਾਣੀ ਪਾਣੀ ਨਿਕਲਦਾ। ਪੰਚਾਇਤ ਕੋਈ ਉਹਦਾ ਕੰਮ ਨਹੀਂ ਕਰਾਉਂਦੀ। ਅਸੀਂ ਆਪਣੇ ਲੈਵਲ ਤੇ ਖਰਚਾ ਕਰਕੇ ਤੇ ਸਾਰਾ ਖਾਲ ਕਢਾਇਆ। ਖਾਲ ਜਾਣੀ ਕਿ ਪੂਰਿਆ ਜਾਂਦਾ ਹਰ ਸਾਲ। ਪੰਚਾਇਤ ਨੂੰ ਚਾਹੀਦਾ ਕਿ ਇੰਨੇ ਪੈਸੇ ਠੇਕਾ ਲੈਂਦੀ ਆ ਕਰੋੜਾਂ ਰੁਪਈਆ, ਤੇ ਉਹ ਨਾਲੇ ਦੀ ਸਫਾਈ ਕੀਤੀ ਜਾਵੇ। ਜ- ਅਗਰ ਤੇ ਚਾਹੀਦਾ ਕਿ ਉਹ ਨਾਲਾ ਤੋੜੋ ਤੋੜ ਦੋ ਨਾਲੇ ਨੇ ਪੱਕੇ ਕੀਤੇ ਜਾਣ, ਤੇ ਇਹ ਆ ਵੀ ਫੇਰ ਪੱਕਾ ਸਾਧਨ ਹੋ ਸਕਦਾ। ਉਹਦੇ ਵਿੱਚ ਝੋਨਿਆਂ ਵੀ ਮਾਰਿਆ ਜਾਂਦਾ ਤੇ ਕਣਕ ਵੀ ਮਾਰੀ ਜਾਂਦੀ ਆ। ਕਣਕ ਤੇ ਅੱਗੇ ਹੀ ਪਾਣੀ ਨਾਲ ਤਬਾਹ ਹੋ ਜਾਂਦੀ ਆ। ਇਸ ਤਰ੍ਹਾਂ ਕਿ ਕਿਰਨ ਦਾ ਨਾਲਾ ਵਾ ਜਿਹੜਾ, ਇਹਦੀ ਵੀ ਸਫਾਈ ਚਾਹੀਦੀ ਆ। ਇਹਦੇ ਵਿੱਚ ਬਹੁਤ ਜ਼ਿਆਦਾ ਬੂਟੀ ਤੇ ਹੋਰ ਨੜਾ ਨੂੜਾ ਅੜ- ਅੜ ਜਾਂਦਾ ਪੁਲ ਨਾਲ, ਤੇ ਜਿਹਨੂੰ ਕਿ ਅਸੀਂ ਆਪਣੇ ਲੈਵਲ ਤੇ ਖਰਚਾ ਕਰਕੇ ਉਹ ਬੂਟੀ ਵੀ ਕਢਾਈ ਆ। ਤੇ ਪੰਚਾਇਤ ਨੂੰ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।
Bureau report, Jagbani T V.